ਤੋਂ ਕਮਲ ਦੁਸਾਂਝ ਨੂੰ ਕਹਿਣਾ ਪਿਆ ਕਿ ਸਮਾਂ ਥੋੜ੍ਹਾ ਹੈ, ਤਾਂ ਮੈਂ ਤਾਂ ਬਹੁਤ ਕੁਝ ਕਹਿਣਾ ਸੀ, ਪਰ ਸ਼ਬਨਮ ਹਾਜ਼ਮੀ ਜੀ ਨੇ, ਕਮਲ ਢਿੱਲੋਂ ਨੇ, ਮੈਡਮ ਡਾਕਟਰ ਗੁਰਮਿੰਦਰਜੀਤ ਨੇ ਅਤੇ ਮੈਡਮ, ਮੈਂ have forgotten her name, ਅਤੇ ਉਹਨਾਂ ਨੇ ਜੋ ਕਹਿਣਾ ਸੀ, ਉਹਨਾਂ ਸਾਰਿਆਂ ਨੂੰ ਮੈਂ ਗੱਲਾਂ ਨੂੰ ਸੈਕਿੰਡ ਕਰਦੀ ਹਾਂ। ਅਤੇ ਮੈਂ ਥੋੜ੍ਹਾ ਜਿਹਾ ਅੰਦਾਜ਼ ਬਦਲ ਕੇ ਤੁਹਾਨੂੰ ਦੋ ਸਟੇਜਿਸ, ਔਰਤਾਂ ਨੇ ਕਿੱਥੋਂ ਸਟਰਗਲ ਕੀਤੀ ਅਤੇ ਕੀ ਪਾਇਆ, ਅਤੇ ਜਿਹੜੇ ਮਰਦ ਨੇ ਉਹਨਾਂ ਨੇ ਸਾਡੇ 'ਤੇ ਬਹੁਤ ਜ਼ੁਲਮ ਕੀਤੇ ਹੋਣਗੇ, ਸਾਰਾ ਕੁਛ ਸਾਨੂੰ ਮੁਸ਼ਕਲਾਂ ਦਿੱਤੀਆਂ ਹੋਣਗੀਆਂ, ਤਕਲੀਫਾਂ ਦਿੱਤੀਆਂ ਹੋਣਗੀਆਂ, ਪਰ ਬਹੁਤ ਬਦਲ ਗਿਆ ਹੈ ਸਮਾਜ, ਔਰਤਾਂ ਨੂੰ ਆਪਣੇ ਬਹੁਤ ਹੱਕ ਮਿਲ ਗਏ ਨੇ। ਉੱਨੀ ਸੌ ਅੱਠ ਤੋਂ, ਅੱਠ ਮਾਰਚ ਉੱਨੀ ਸੌ ਅੱਠ ਤੋਂ ਨਿਊਯਾਰਕ ਵਿੱਚ ਸ਼ੁਰੂ ਹੋਈ ਹੋਈ ਜਿਹੜੀ ਇਹ ਇੱਕ ਆਪਣੇ ਹੱਕਾਂ ਵਾਸਤੇ ਜਿਹੜੀ ਲੜਾਈ ਸੀ, ਉਹ ਹੁਣ ਬਹੁਤ ਕੁਝ ਪ੍ਰਾਪਤੀਆਂ ਤੋਂ ਬਾਅਦ ਉੱਨੀ ਸੌ ਪਝੱਤਰ ਦੇ ਵਿੱਚ ਜਦੋਂ ਸਾਨੂੰ ਇਹ ਵਿਮਨ ਡੇ ਮਨਾਉਣ ਦਾ ਸਾਰੇ ਆਲ ਓਵਰ ਦਾ ਵਰਲਡ ਇਹ ਹੱਕ ਮਿਲ ਗਿਆ ਅਤੇ ਅਸੀਂ ਉਹ ਹੱਕ ਖੋਹਿਆ, ਉਸ ਤੋਂ ਬਾਅਦ ਮੈਂ ਹੋਰ ਕਿਸੇ ਡਿਟੇਲ ਵਿੱਚ ਨਹੀਂ ਜਾਵਾਂਗੀ ਕਿਉਂਕਿ ਸਮਾਂ ਬਹੁਤ ਥੋੜ੍ਹਾ ਹੈ ਅਤੇ ਮੈਨੂੰ ਵਾਈਂਡ ਅਪ ਕਰਨ ਲਈ ਕਿਹਾ ਗਿਆ। ਮੈਂ ਉਹਨਾਂ ਪਹਿਲਾਂ ਸਾਰੇ ਬੁਲਾਰਿਆਂ ਦਾ ਸ਼ੁਕਰੀਆ ਕਰਦੀ ਹਾਂ ਜਿਨ੍ਹਾਂ ਨੇ ਆਪਣੇ ਡਾਟਾ ਦੇ ਰੈਫਰੈਂਸ ਦੇ ਨਾਲ ਅਤੇ ਹੋਰ ਵੀ ਜੋ ਵੀ ਦੇਸ਼ ਵਿਦੇਸ਼ ਦੇ ਵਿੱਚ ਲੜਕੀਆਂ ਨਾਲ ਵਿਤਕਰੇ ਹੁੰਦੇ ਨੇ ਤਾਂ ਜਾਂ ਕਿਵੇਂ ਉਹਨਾਂ 'ਤੇ ਕਾਬੂ ਪਾਇਆ ਜਾ ਰਿਹਾ, ਮੈਂ ਉਸ ਦੀ ਗੱਲ ਨਹੀਂ ਕਰਾਂਗੀ। ਅੱਜ ਅਸੀਂ ਸਾਰੇ ਹੀ ਭੁੱਲ ਗਏ ਹਾਂ ਕਿ ਔਰਤਾਂ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਨ ਵਾਲੇ ਨਗਮਾ ਨਿਗਾਰ, ਗੀਤਕਾਰ, ਸ਼ਾਇਰ ਸਾਹਿਰ ਲੁਧਿਆਣਵੀ ਦਾ ਵੀ ਜਨਮ ਦਿਨ ਹੈ। ਉਸ ਮਹਾਨ ਸ਼ਾਇਰ ਨੂੰ ਅੱਜ ਮੈਂ ਆਪਣੀ ਇੱਜ਼ਤ ਭੇਂਟ ਕਰਦੀ ਹੋਈ ਉਸ ਦੀਆਂ ਦੋ ਨਜ਼ਮਾਂ ਤੁਹਾਡੇ ਸਾਹਮਣੇ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਉਹ ਤੁਹਾਡੇ ਸਾਹਮਣੇ ਪੇਸ਼ ਕਰਦੀ ਹਾਂ। ਹੋਰ ਮੈਂ ਕੁਛ ਨਹੀਂ ਕਰ, ਅਤੇ ਇੱਕ ਗੱਲ ਜਿਹੜੀ ਸਾਰੇ ਭੁੱਲ ਗਏ ਉਹਦਾ ਉਹਨੂੰ ਵੀ ਰਿਮਾਇੰਡ ਕਰਾਉਂਦੀ ਹਾਂ ਕਿ ਔਰਤਾਂ ਨੇ ਵੱਖਰੇ ਵੱਖਰੇ ਫੀਲਡ ਵਿੱਚ ਵੱਖਰੇ ਵੱਖਰੇ ਸਮਿਆਂ ਦੇ ਵਿੱਚ ਬਹੁਤ ਤਕਲੀਫਾਂ ਸਹੀਆਂ, ਲੜਾਈਆਂ ਲੜੀਆਂ, ਪਰ ਇੱਕ ਗੱਲ ਨਹੀਂ ਹੋਈ ਕਿ ਜਿਹੜੀ ਦੁਨੀਆ ਭਰ ਦੇ ਵਿੱਚ ਜੰਗ ਹੈ, ਚਾਹੇ ਉਹ ਗਾਜ਼ਾ ਦੀ ਹੈ, ਚਾਹੇ ਯੂਕਰੇਨ ਦੀ ਹੈ, ਚਾਹੇ ਰਸ਼ੀਆ ਦੀ ਹੈ, ਚਾਹੇ ਕਿਸੇ ਵੀ ਦੇਸ਼ ਦੇ ਵਿੱਚ ਹੈ, ਉਹ ਜੰਗ ਦੇ ਖਿਲਾਫ ਸਾਨੂੰ ਆਪਣਾ ਆਵਾਜ਼ ਬੁਲੰਦ ਆਵਾਜ਼ ਚੁੱਕਣੀ ਚਾਹੀਦੀ ਹੈ, ਕਿਉਂਕਿ ਜਦੋਂ ਵੀ ਕਿਤੇ ਲੜਾਈ ਲੜਦੀ ਲੜਦੀ ਹੈ, ਲੜਾਈ ਲੱਗਦੀ ਹੈ ਤੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੁੰਦੀ ਹੈ ਔਰਤ। ਉਸ ਦਾ ਮਰਦ ਮਰਦਾ, ਉਸ ਦਾ ਬੱਚਾ ਮਰਦਾ, ਉਸ ਦਾ ਭਰਾ ਮਰਦਾ, ਸਾਰੀ ਇਕੋਨਮੀ ਸ਼ੈਟਰ ਹੋ ਜਾਂਦੀ ਹੈ, ਬੱਚਿਆਂ ਨੂੰ ਉਹ ਪਾਲਦੀ ਹੈ। ਅਤੇ ਉਸ ਕਰਕੇ ਸਾਹਿਰ ਲੁਧਿਆਣਵੀ ਦੇ ਉਹ ਲਫ਼ਜ਼ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦੀ ਹਾਂ। खून अपना हो या पराया हो, नस्ले आदम का खून है आखिर।
बम घरों पे गिरे या सरहदों पे, रूहे तामीर जख्म खाती है, खेत अपने जलें या औरों के, ज़ीस्त फाकों से तिल मिलाती है। सो ए इंसानों, ए शरीफ इंसानों, जंग टलती रहे तो बेहतर है, तुम्हारे और मेरे घर में शमा जलती रहे तो बेहतर है। ਸਾਹਿਰ ਨੇ ਇਹ ਲਫ਼ਜ਼ ਜੰਗ ਦੇ ਖਿਲਾਫ ਤਾਸ਼ਕੰਦ ਸਮਝੌਤੇ ਦੇ ਟਾਈਮ ਇਹ ਉਸ ਦੀ ਵਰ੍ਹੇਗੰਢ ਤੇ ਬੋਲੇ ਸਨ, ਜੋ ਕਿ ਅੱਜ ਵੀ ਓਨੇ ਮੀਨਿੰਗਫੁਲ ਹੈ ਜੋ ਉਸ ਸਮੇਂ ਸਨ। ਇੱਕ ਹੋਰ ਗੱਲ, ਔਰਤਾਂ ਨੂੰ ਆਪਣੀ ਜੈਨੇਟਿਕ ਵੈਲਥ ਦਾ ਮਾਣ ਹੋਣਾ ਚਾਹੀਦਾ ਹੈ। ਉਹ ਬੱਚੇ ਨੂੰ ਜਿਸ ਤਰ੍ਹਾਂ ਪੈਦਾ ਕਰਦੀ ਹੈ, ਫਿਰ ਉਹ ਕਿਵੇਂ ਸਾਰਾ ਪਰਿਵਾਰ ਸੰਭਾਲਦੀ ਹੈ, ਇਹਦੇ ਮੈਂ ਡਿਟੇਲ 'ਚ ਨਹੀਂ ਜਾਵਾਂਗੀ। ਸੋ ਔਰਤ ਕਿਸੇ ਗੱਲ ਦੇ ਵਿੱਚ ਵੀ ਘੱਟ ਨਹੀਂ, ਉਸ ਨੂੰ ਆਪਣੇ ਰੁਤਬੇ ਦਾ ਮਾਣ ਹੋਣਾ ਚਾਹੀਦਾ ਹੈ। ਤੇ ਇਸ ਤੇ ਇਹ ਜਿਹੜੇ ਬਾਰ-ਬਾਰ ਸਾਰਿਆਂ ਨੇ ਇਹ ਰੇਪ ਦੇ ਦਰਦ ਦੀਆਂ ਕਹਾਣੀਆਂ ਕਹੀਆਂ ਨੇ, ਉਸ ਰੇਪ ਬਾਰੇ ਮੈਂ ਸਾਹਿਰ ਦੀ ਹੀ ਇੱਕ ਨਜ਼ਮ ਤੁਹਾਡੇ ਸਾਹਮਣੇ ਪੇਸ਼ ਕਰਦੀ ਹਾਂ ਕਿ लोग औरत को फ़कत जिस्म समझ लेते हैं, लोग औरत को फ़कत जिस्म समझ लेते हैं, रूह भी होती है उनमें, ये कहाँ सोचते हैं। रूह क्या होती है इससे उन्हें मतलब ही नहीं। ਜਦੋਂ ਰੇਪ ਕਰਦੇ ਨੇ ਤੇ रूह भी होती है, क्या होती है इससे उन्हें मतलब ही नहीं, वो तो बस तन के तकाज़ों का कहा मानते हैं। इस हकीकत को ना समझते हैं ना पहचानते हैं। सो कितनी सदियों से ये वहशत का चलन जारी है, कितनी सदियों से है कायम ये गुनाहों का रिवाज। लोग औरत की हर एक चीख को नगमा समझें, वो कबीलों का ज़माना हो या शहरों का रिवाज। जबर से नस्ल बढ़े, ਬੱਚਾ ਵੀ ਪੈਦਾ ਕਰਨਾ, ਔਰਤ ਦੀ ਕਨਸੈਂਟ ਨੂੰ ਬਿਲਕੁਲ ਉਹਦੇ ਵਿੱਚ ਕੋਈ ਸਲਾਹ ਨਹੀਂ ਲਈ ਜਾਂਦੀ। ਸੋ जबर से नस्ल बढ़े, जुल्म से तन मेल करे, ये अमल हम में है, ये अमल हम में है, बेइल्म परिंदों में नहीं। हम जो इंसानों की तहजीब लिए फिरते हैं, हम सब वहशी, कोई जंगल के दरिंदों में नहीं। सो लोग औरत को सिर्फ फ़कत जिस्म समझ लेते हैं। ਪਹਿਲੀ ਤਾਂ ਗੱਲ ਹੈ ਉਹਨਾਂ ਰੇਪਿਸਟ ਵਾਸਤੇ ਹੈ ਜਾਂ ਉਹ ਬੰਦੇ ਜਿਨ੍ਹਾਂ ਦੀ ਜ਼ਹਿਨੀਅਤ ਠੀਕ ਨਹੀਂ ਹੈ। ਤੇ ਦੂਸਰੇ ਪਾਸੇ ਅਸੀਂ ਮਰਦਾਂ ਦੀਆਂ ਜ਼ਿਆਦਤੀਆਂ ਦੀ ਗੱਲ ਜ਼ਰੂਰ ਕੀਤੀ ਹੈ, ਪਰ ਉਹਨਾਂ ਹੀ ਮਰਦਾਂ ਨੇ ਬਹੁਤ ਇੱਕ ਖੂਬਸੂਰਤ ਢੰਗ ਨਾਲ ਆਪਣੇ ਔਰਤਾਂ ਬਾਰੇ ਲਿਖਿਆ ਹੈ।
ਔਰਤ ਬਾਰੇ ਕੈਫੀ ਆਜ਼ਮੀ ਲਿਖਦੇ ਨੇ, उठ मेरी जान जिस उठ मेरी जान उठ मेरी जान मेरे साथ चलना है तुझे, जिस आग में जलता हूँ मैं उस आग में जलना है तुझे। उड़ने खुलने में है महक, खमे गेसू में नहीं। जन्नत इस अब तक तेरी तारीख कदर, सॉरी, जन्नत एक और है मर्द के पहलू में नहीं। ਇਹ ਸਾਨੂੰ ਔਰਤਾਂ ਨੂੰ ਵੀ ਸਮਝਣਾ ਚਾਹੀਦਾ। कदर अब तक तेरी तारीख ने जानी नहीं, तुझ में शोले भी हैं बस आंसू ही नहीं, तेरी हस्ती भी है एक चीज़ जवानी ही नहीं। अपनी तारीख का रुख मतलब बदलना है तुझे, उठ मेरी जान मेरे साथ चलना है तुझे। मैं भी रुकने का नहीं, वक्त भी रुकने का नहीं, लड़खड़ाएगी कहाँ तक, संभलना है तुझे, उठ मेरी जान मेरे साथ चलना है तुझे। ਤੇ ਲਾਸਟ ਵਿੱਚ ਮੈਂ ਆਪਣੀ ਗੱਲ ਨੂੰ ਖਤਮ ਕਰਦੀ ਹੋਈ ਇਹ ਜ਼ਰੂਰ ਕਹਾਂਗੀ, ਇਹ ਵੀ ਸਾਹਿਤ ਦੀਆਂ ਲਾਈਨਾਂ ਨੇ, ਮੈਂ ਉਸਨੇ ਹੋਰ ਅੰਦਾਜ਼ ਵਿੱਚ ਲਿਖੀਆਂ, ਮੈਂ ਉਸ ਨੂੰ ਹੋਰ ਅੰਦਾਜ਼ ਵਿੱਚ ਪੇਸ਼ ਕਰਾਂਗੀ। ਮਰਦ ਔਰ ਔਰਤ ਵਾਸਤੇ, ਸਾਥੀਆਂ ਵਾਸਤੇ। साथी हाथ बढ़ाना, एक अकेला थक जाएगा, मिलकर बोझ उठाना। हम हमने जब मिलकर हाथ बढ़ाया, सागर ने रास्ता छोड़ा, पर्वत ने शीश नवाया। फौलादी हैं सीने अपने, फौलादी हैं राहें, हम चाहें तो पैदा कर लें चट्टानों में राहें। अपना दुख भी एक है साथी, अपना सुख भी एक, अपनी मंजिल सच की मंजिल, अपना रास्ता नेक, साथी हाथ बढ़ाना साथी।
ਇਸ ਤੋਂ ਪਹਿਲਾਂ ਕਿ ਧੰਨਵਾਦ ਲਈ ਸੁਰਿੰਦਰ ਜੈਪਾਲ ਗਿੱਲ ਹੋਰੀ ਆਉਣ।